ਸੰਦੀਪ ਜਾਖੜ ਸਾਡੇ ਐਮਐਲਏ ਅਬੋਹਰ ਨੇ। ਸੰਦੀਪ ਜਾਖੜ ਜੀ, ਸਰਕਾਰ ਦੇ 2.5 ਸਾਲ ਪੂਰੇ ਹੋ ਗਏ ਆ, ਕਿਸ ਤਰ੍ਹਾਂ ਦੀ ਰਹੀ ਕਾਰਗੁਜ਼ਾਰੀ ਤੁਹਾਡੇ ਹਿਸਾਬ ਦੇ ਨਾਲ?
ਸੰਧੂ ਸਾਹਿਬ, ਮੈਂ ਤਾਂ ਕਹੂੰਗਾ ਜੀ ਵੈਰੀ ਪੂਅਰ, ਮਾੜੀ ਰਹੀ ਹੈ ਜੀ।
ਓਕੇ।
ਐਂਡ ਦੇਖੋ, ਸਭ ਤੋਂ ਵੱਡੀ ਗੱਲ ਤਾਂ ਮੈਂ ਆਹੀ ਚਾਹੂੰਗਾ ਵੀ ਜਦੋਂ ਭਗਵੰਤ ਮਾਨ ਸਾਹਿਬ ਦੀ ਆਮ ਆਦਮੀ ਦੀ ਸਰਕਾਰ ਆਈ ਸੀ, ਇੱਕ ਸੁਨਹਿਰਾ ਮੌਕਾ ਸੀ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਹੈ, ਮਤਲਬ ਆਰਥਿਕ ਤੋਂ ਲੈ ਕੇ ਕਾਨੂੰਨੀ ਵਿਵਸਥਾ ਤੋਂ ਲੈ ਕੇ ਖੇਤੀਬਾੜੀ ਦੇ ਜਿਹੜੇ ਮਾੜੇ ਹਾਲਾਤ ਹੈ, ਮਤਲਬ ਉਹਨਾਂ ਨੇ ਇੱਕ ਗੱਲ ਕੀਤੀ ਸੀ ਵੀ ਅਸੀਂ ਬਦਲਾਵ ਲੈ ਕੇ ਆਵਾਂਗੇ, ਇਨਕਲਾਬ ਲੈ ਕੇ ਆਵਾਂਗੇ।
ਹਾਂ। ਹੂੰ ਹੂੰ ਜੀ।
ਤੇ ਬਹੁਤ ਸੁਨਹਿਰਾ ਮੌਕਾ ਸੀ, ਜਿਵੇਂ ਮੈਂ ਕਿਹਾ ਵੀ they could have taken hard decisions, ਔਖੇ ਫੈਸਲੇ ਜਿਹੜੇ ਕਰਨੇ ਸੀ ਉਹ ਕਰ ਸਕਦੇ ਸੀ, and but they failed on every front.
ਹੂੰ ਹੂੰ
ਅੱਜ ਮੈਂ ਉਹ ਇੱਕ ਰਿਪੋਰਟ ਪੜ੍ਹ ਰਿਹਾ ਸੀਗਾ ਜਿਹੜੀ relative economic performance of Indian states, ਮੈਂ ਉਹ ਅੱਜ ਟਵੀਟ ਵੀ ਕੀਤੀ ਸੀ ਵੀ ਪੰਜਾਬ ਦਾ ਜਿਹੜਾ ਰਿਲੇਟਿਵ ਪਰ ਕੈਪੀਟਾ ਇਨਕਮ ਹੈ, 1970-71 ਦੇ ਵਿੱਚ it was 169 ਐਂਡ ਅੱਜ 2023-24 ਦੇ ਵਿੱਚ 106 ਹੈ।
ਹੂੰ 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 ਓਕੇ।
ਐਂਡ ਜਿਹੜਾ ਆਪਣਾ ਪੰਜਾਬ ਦਾ ਜੀਡੀਪੀ, ਮਤਲਬ ਐਜ਼ ਅ ਸਟੇਟ ਦੀ ਆਪਾਂ ਜੇ ਗੱਲ ਕਰੀਏ, ਮਤਲਬ 4.4% ਸੀਗਾ ਆਪਣਾ ਜਿਹੜਾ ਪੂਰੀ ਭਾਰਤ ਦੀ ਇਕਨੋਮੀ ਦਾ ਐਜ਼ ਅ ਪਰਸੈਂਟੇਜ, ਹੁਣ 2.4 ਰਹਿ ਗਿਆ।
ਹੂੰ ਓਕੇ।
ਸੋ ਮਤਲਬ ਫਰੰਟ ਤੋਂ ਲੈ ਕੇ ਕਾਨੂੰਨੀ ਵਿਵਸਥਾ ਜਿਹੜੀ ਹੈ, ਆਪਣੀ ਖੇਤੀਬਾੜੀ ਦੇ ਮਾੜੇ ਹਾਲਾਤ ਹੈ, ਮਤਲਬ ਹਰ ਚੀਜ਼ ਦੇ ਵਿੱਚ ਜਿਹੜੇ ਔਖੇ ਫੈਸਲੇ ਲੈਣੇ ਚਾਹੀਦੇ ਸੀ, ਨਹੀਂ ਲਿੱਤੇ ਉਹਨਾਂ ਨੇ।
ਹੂੰ ਇਹਦੇ ਕੀ ਕਾਰਨ ਲੱਗਦੇ ਤੁਹਾਨੂੰ? ਕੀ ਦਿੱਲੀ ਦੀ ਇੰਟਰਫੇਰੈਂਸ ਆ ਜਾਂ ਸਰਕਾਰ ਜਿਹੜੀ ਆ ਉਹਦੇ ਚ ਸ਼ਮਤਾ ਹੀ ਹੈ ਨਹੀਂ ਗੀ? ਕੀ ਲੱਗਦਾ ਤੁਹਾਨੂੰ?
ਨਹੀਂ, ਦੇਖੋ, ਮੇਰਾ ਸੰਧੂ ਸਾਹਿਬ ਅਗੇਨ ਉਹੀ ਹੈ ਵੀ ਆਪਾਂ ਜੇ ਖੇਤੀਬਾੜੀ ਦੀ ਗੱਲ ਕਰੀਏ, ਆਪਾਂ ਜਿਹੜਾ ਖੇਤੀਬਾੜੀ ਦਾ ਬਜਟ ਹੈ, ਉਹ ਜਿਹੜਾ ਉਹਦੇ ਵਿੱਚ ਬਜਟ ਤਾਂ 13,000 ਕਰੋੜ ਦਾ ਸਾਲਾਨਾ, ਜਿਹੜਾ ਆਪਾਂ ਹਰ ਸਾਲ ਜਦੋਂ ਉਹ ਬਜਟ ਪੇਸ਼ ਕਰਦੇ ਹਾਂ, ਬਟ ਉਹਦੇ ਵਿੱਚ 9,500 ਤਾਂ ਆਪਾਂ ਬਿਲਕੁਲ ਇੱਕ ਬਿਜਲੀ ਦੀ ਸਬਸਿਡੀ ਦੇ ਰਹੇ, ਤੇ ਕੈਪੀਟਲ ਇਨਵੈਸਟਮੈਂਟ ਵਾਸਤੇ ਤਾਂ ਕੁਝ ਰਿਹਾ ਹੀ ਨਹੀਂ ਆਪਣੇ ਕੋਲੇ।
ਹੂੰ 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 ਹੂੰ
ਇਸ ਵਾਰੀ 5 ਤਰੀਕ ਤੱਕ ਤਨਖਾਹ ਨਹੀਂ ਦਿੱਤੀ ਗਈ ਸੀ ਸਰਕਾਰ ਤੋਂ, ਕੈਪੀਟਲ ਇਨਵੈਸਟਮੈਂਟ ਹੋ ਨਹੀਂ ਰਹੀ।
ਹੂੰ
ਮਤਲਬ ਆਮ ਆਦਮੀ ਨੇ ਗੱਲਾਂ ਕੀਤੀ ਸੀ ਵੀ ਸੁਪਨਾ ਜਿਹੜਾ ਵਿਖਾਇਆ ਸੀ ਵੀ 20,000 ਕਰੋੜ ਆਫਨ ਉਹ ਬੜੀ ਵੀ ਮਾਈਨਿੰਗ ਤੋਂ ਹੀ ਕੱਢ ਲਾਂਗੇ, ਕਰਪਸ਼ਨ ਕੰਟਰੋਲ ਕਰ ਲਾਂਗੇ, ਕਰਪਸ਼ਨ ਕਿੱਥੇ ਕੰਟਰੋਲ ਹੋਈ ਹੈ?
ਹੂੰ
So it was all talk but no action.
All talk but no action. So ਤੁਹਾਨੂੰ ਲੱਗਦਾ ਵਾ ਕਿ ਇਹ ਜਿਹੜੇ ਵੱਡੇ ਵੱਡੀਆਂ ਗੱਲਾਂ ਕੀਤੀਆਂ ਸੀ ਔਰ ਜਿਹੜੇ ਮੁਫਤਖੋਰੀ ਦੇ ਐਲਾਨ ਆ, ਉਹਦੇ ਕਰਕੇ ਬੇੜਾ ਗਰਕ ਹੋਇਆ? ਜੇ ਮੁਫਤਖੋਰੀ ਦੇ ਐਲਾਨ ਨਾ ਹੁੰਦੇ ਤੇ ਸ਼ਾਇਦ ਥੋੜੀ ਬਹੁਤ ਕੈਪੀਟਲ ਇਨਵੈਸਟਮੈਂਟ ਹੋ ਸਕਦੀ, ਜੋ ਕਿ ਪਹਿਲੀਆਂ ਸਰਕਾਰਾਂ ਸ਼ਾਇਦ ਥੋੜੀ ਬਹੁਤ ਤੇ ਕਰਦੀਆਂ ਰਹੀਆਂ?
ਨਹੀਂ, ਦੇਖੋ, ਅਗਰ ਜਿੰਨਾ ਕੁ ਮੈਂਡੇਟ ਪੰਜਾਬ ਦੇ ਲੋਕਾਂ ਨੇ, ਮਤਲਬ ਇੱਕ ਤਰਫਾ ਜਿਹੜਾ ਮੈਂਡੇਟ ਦਿੱਤਾ ਸੀ ਆਮ ਆਦਮੀ ਪਾਰਟੀ ਨੂੰ, ਮੇਰਾ ਮੰਨਣਾ ਹੈ ਅਗਰ ਭਗਵੰਤ ਮਾਨ ਸਾਹਿਬ ਪਹਿਲੇ ਦਿਨ ਵਿਧਾਨ ਸਭਾ 'ਚ ਖੜੇ ਹੋ ਕੇ ਕਹਿੰਦੇ ਵੀ ਅੱਜ ਦੇ ਦਿਨ ਆਹ ਪੰਜਾਬ ਦੀ ਸਿਚੁਏਸ਼ਨ ਹੈ, ਕਿਉਂਕਿ ਅੱਜ ਵੀ ਮਾਨ ਸਾਹਿਬ ਤਾਂ ਕਹਿੰਦੇ ਵੀ ਖਜ਼ਾਨਾ ਭਰਿਆ ਹੋਇਆ, ਲੇਕਿਨ ਅਗਰ ਜੇ ਉਹ ਪਹਿਲੇ ਦਿਨ ਸੱਚਾਈ ਨਾਲ ਕਹਿੰਦੇ ਵੀ ਆਹ ਆਰਥਿਕ ਸਥਿਤੀ ਹੈ, ਆਹ ਔਖੇ ਫੈਸਲੇ ਆਪਾਂ ਨੂੰ ਲੈਣੇ ਪੈਣੇ ਹੈ, ਤੇ ਸਾਰਾ ਪੰਜਾਬ ਉਹਨਾਂ ਦੇ ਮਗਰ ਖੜਾ ਹੋ ਜਾਂਦਾ।
ਹੂੰ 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 ਹੂੰ
But now it is too late. ਹੁਣ 2.5 ਸਾਲ ਸਰਕਾਰ ਦੇ ਰਹਿ ਗਏ ਹੈ। ਮੈਂ ਜਿਸ ਤਰੀਕੇ ਨਾਲ
ਆ ਉਹ ਤੇ ਹੁਣ ਸੰਦੀਪ, ਹੁਣ ਜਿਵੇਂ ਇਹਨਾਂ ਨੇ ਜਿਹੜੀ ਖੇਤੀ ਨੀਤੀ ਆ ਉਹਦਾ ਖਰੜਾ ਤਿਆਰ ਕੀਤਾ ਵਾ, ਜਦੋਂ ਤੱਕ ਉਹ ਲਾਗੂ ਹੋਣੀ ਆ ਉਦੋਂ ਤੱਕ ਤੇ ਟਰਮ ਹੀ ਖਤਮ ਹੋ ਜਾਣੀ ਆ।
ਨਹੀਂ, ਪਰ ਸੰਧੂ ਸਾਹਿਬ ਦੇਖੋ, ਆ ਵੀ ਬੜੀ ਇੱਕ ਹਾਸਜਨਕ ਗੱਲ ਹੈ ਵੀ ਹੁਣ ਉਹ ਕਿਸਾਨਾਂ ਤੋਂ ਸੁਝਾਅ ਮੰਗ ਰਹੇ ਲੋਕਾਂ ਤੋਂ, ਤੇ ਜਿੰਨੀ ਮੇਰੀ ਅੰਡਰਸਟੈਂਡਿੰਗ ਸੀ, ਮਾਨ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਕਿਹਾ ਸੀ ਉਹ ਤਿਆਰ ਹੈ ਸਾਡੀ ਪਾਲਿਸੀ, ਮਤਲਬ ਅਸੀਂ ਆਲਰੇਡੀ ਆ ਹੋਮਵਰਕ ਕਰ ਚੁੱਕੇ ਹਾਂ, ਮਤਲਬ PAU ਦੇ ਵਿੱਚ ਕਿਸਾਨਾਂ ਤੋਂ ਸੁਝਾਅ ਲੈ ਚੁੱਕੇ ਹਾਂ, ਐਕਸਪਰਟਸ ਦੇ ਸੁਝਾਅ ਲੈ ਚੁੱਕੇ ਹਾਂ, ਹੁਣ ਉਹ ਫੇਰ ਉਹ ਕਹਿ ਰਹੇ ਵੀ ਸੁਝਾਅ ਦਿਓ।
ਹੂੰ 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 ਨਹੀਂ, ਉਹ ਡਰਾਫਟ ਤੇ ਖੈਰ ਸੰਦੀਪ ਡਰਾਫਟ ਤੇ ਤਿਆਰ ਹੋ ਗਿਆ ਵਾ, ਡਰਾਫਟ ਤੇ ਤਿਆਰ ਹੋ ਗਿਆ, ਪਰ ਡਰਾਫਟ ਤੇ ਅਜੇ ਵੀਰ ਜਾਖੜ ਨੇ ਵੀ ਤਿਆਰ ਕੀਤਾ ਸੀ, ਉਹ ਵੀ ਵਿੱਚੇ ਰਹਿ ਗਿਆ ਸੀ।
ਹਾਂਜੀ, ਤੇ ਇੰਨੇ ਟਾਈਮ ਬਾਅਦ ਹੁਣ ਆਪਾਂ ਕਹਿ ਰਹੇ ਹਾਂ ਵੀ ਹੁਣ ਸੁਝਾਅ ਦਿਓ, ਤੇ that is just delaying tactics ਹੈ। 2.5 ਸਾਲ ਹੋਰ ਕੱਢ ਦੇਣਗੇ ਤੇ ਕੋਈ ਸੁਝਾਵਾਂ ਤੇ ਰਹਿ ਜਾਣਗੇ।
ਇਹ ਦੱਸੋ ਤੁਸੀਂ ਵੀ ਐਮਐਲਏ ਜੇ, ਤੇ ਕਿੰਨੀ ਕੁ ਤੁਹਾਡੀ ਕੋਆਪਰੇਸ਼ਨ ਲਈ ਜਾਂਦੀ ਹੈ ਸਰਕਾਰ, ਕਿੰਨੀ ਕੁ ਲੈਂਦੀ ਹੈ?
ਹਾਂਜੀ,
ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਉਹਨਾਂ ਤੋਂ ਕਿੰਨੀ ਕੋਆਪਰੇਸ਼ਨ ਲੈਂਦੇ ਆ?
ਨਹੀਂ, ਬਿਲਕੁਲ ਵੀ ਨਹੀਂ। ਜਿਹੜੇ ਮਤਲਬ ਆ ਤੁਸੀਂ ਵਧੀਆ ਸਵਾਲ ਕੀਤਾ, ਪਰਫੈਕਟ। ਉਹ ਕਿੰਨਾ ਉਹ ਹਲਕਾ ਇੰਚਾਰਜ ਸਿਸਟਮ ਦਾ ਕਿੰਨਾ ਵਿਰੋਧ ਕਰਦੀ ਸੀ ਆਮ ਆਦਮੀ ਪਾਰਟੀ, ਹੁਣ ਸਿਚੁਏਸ਼ਨ ਉੱਥੇ ਦੇ ਉੱਥੇ ਹੀ ਆ ਗਈ ਹੈ।
ਹਾਂ ਹਾਂ ਹਾਂ
ਠੀਕ ਹੈ, ਮੈਂ ਬਤੌਰ ਐਮਐਲਏ ਹੈਗਾ, ਬਟ ਜਿਹੜੇ ਹਲਕਾ ਇੰਚਾਰਜ ਹੈ ਉਹੀ ਜਾ ਕੇ ਮਤਲਬ ਪ੍ਰੋਜੈਕਟਸ ਦੇ ਉਦਘਾਟਨ ਕਰ ਰਹੇ ਹੈ, ਉਹੀ ਸਾਰਾ ਕੁਝ ਜਿਵੇਂ ਪਹਿਲੇ ਚੱਲ ਰਿਹਾ ਸੀ ਉਹੀ ਅੱਜ ਚੱਲ ਰਿਹਾ।
ਹੂੰ ਹੂੰ ਸੋ ਤੁਹਾਨੂੰ ਕੋਈ ਨਹੀਂ ਪੁੱਛਦਾ?
ਕਰਪਸ਼ਨ ਦੀ ਗੱਲਾਂ ਕਰੀਏ,
ਕੋਈ ਤੁਹਾਡੇ ਕੰਮਕਾਜ, ਜਿਹੜੇ ਹਲਕੇ ਦੇ ਕੰਮਕਾਜ ਆ ਜਾਂ ਮੀਟਿੰਗਾਂ ਵਾ, ਉਹਨਾਂ ਦੇ ਵਿੱਚ ਕੋਈ ਤੁਹਾਨੂੰ ਨਹੀਂ ਪੁੱਛਦਾ?
ਨਹੀਂ, ਪੁੱਛਦਾ ਤਾਂ ਦੇਖੋ ਉਹ ਤਾਂ ਹੁਣ ਅਸੀਂ ਆਪ ਜਾ ਕੇ ਫੋਰਸਫੁਲੀ ਆਪਣੀ ਗੱਲ ਰੱਖਦੇ ਹਾਂ, ਪਰ ਜਿਹੜਾ ਜੋ ਪ੍ਰੋਟੋਕਾਲ ਹੈ ਵੀ ਐਜ਼ ਅ ਇਲੈਕਟਿਡ ਐਮਐਲਏ ਜਿਹੜਾ ਮਿਲਣਾ ਚਾਹੀਦਾ ਉਹ ਨਹੀਂ ਮਿਲਦਾ।
ਹਾਂ ਹਾਂ ਓਕੇ ਓਕੇ
ਹਾਂਜੀ,
ਸੋ ਓਵਰਆਲ ਜੇ 10 ਨੰਬਰ, 10 ਚੋਂ ਨੰਬਰ ਦੇਣੇ ਹੋ ਸਰਕਾਰ ਨੂੰ, ਕਿੰਨੇ ਨੰਬਰ ਦੋਗੇ?
ਦਸਾਂ ਦੇ ਨੰਬਰ ਤਾਂ ਮੈਂ ਤਾਂ 2-3 ਹੀ ਨੰਬਰ ਦੇਵਾਂਗਾ। ਐਂਡ ਆ ਜਿਹੜਾ ਐਮਪੀ ਦਾ ਚੋਣ ਸੀਗਾ, that was also wake up call.
ਹਾਂ
ਮਤਲਬ ਜਿਹੜੀ ਜਿੰਨੀ ਸੀਟਾਂ ਆਈ ਹੈ, ਮਤਲਬ ਲੋਕਾਂ ਨੂੰ ਉਮੀਦਾਂ ਬਹੁਤ ਸੀ, ਆਸਾਂ ਬਹੁਤ ਸੀ, ਬਟ ਕੋਈ ਸਟਰਕਚਰ, ਕੋਈ ਚੇਂਜ ਨਹੀਂ ਆਇਆ।
ਹੂੰ ਹੂੰ
ਮਤਲਬ ਜਿਵੇਂ ਪਹਿਲੇ ਸਰਕਾਰਾਂ ਚੱਲਦੀ ਸੀ ਅਕਾਲੀਆਂ ਦੀ, ਬੀਜੇਪੀ ਦੀ, ਕਾਂਗਰਸ ਦੀ, it is the same pattern.
ਓਕੇ ਹੂੰ
ਤੁਸੀਂ ਥਾਣੇ 'ਚ ਚਲੇ ਜਾਓ ਉਹੀ ਚੱਲ ਰਿਹਾ, ਤਹਿਸੀਲ ਤੇ ਚਲੇ ਜਾਓ ਉਹੀ, ਜਿਹੜੀ ਡਿਲੀਵਰੀ ਆਫ ਸਰਵਿਸਿਜ਼ ਹੈ, ਹਸਪੀਟਲਸ ਤੇ ਚਲੇ ਜਾਓ, so everything is, nothing has changed.
ਹੂੰ Okay, thank you, thank you Sandeep, thank you Sandeep, thank you, thank you.
ਇਸ ਕਰਕੇ ਲੋਕਾਂ ਨੇ। Thank you so much Sandhu Sahib, thank you.
ਕੋਈ ਚੀਜ਼ ਬਦਲੀ ਨਹੀਂ, ਜਿਵੇਂ ਪਹਿਲਾਂ ਚੱਲ ਰਿਹਾ ਸੀ ਉਦਾਂ ਹੀ ਚੱਲ ਰਿਹਾ ਵਾ।